punjab sarkar ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਜੀ ਔਰ ਸਾਡੀ ਗੱਲ ਹੈ ਜਿਹੜੀ ਇਸ ਸੰਘਰਸ਼ ਦੀ ਰੈਗੂਲਰ ਹੋਣ ਦੇ ਲਈ ਉਹ ਸਰਕਾਰ ਕੋਲੇ ਗੱਲ ਪਈ ਹੈ ਜੀ। ਬਾਕੀ ਹੁਣ ਜਿਹੜੀ ਵੀ ਸਾਡੀ punjab sarkar ਦੇ ਨਾਲ ਜਦੋਂ ਵੀ ਮੀਟਿੰਗ ਹੁੰਦੀ ਹੈ, ਉੱਥੇ ਵੀ ਅਸੀਂ ਇਹ ਮੁੱਦਾ ਜਿਹੜਾ ਉਹ ਚੱਕਾਂਗੇ। ਪੰਜਾਬ ਦੇ ਜਿੰਨੇ ਵੀ ਸੀਵਰੇਜ ਬੋਰਡ ਦੇ ਵਿੱਚ ਕੰਮ ਕਰਦੇ ਮੁਲਾਜ਼ਮ ਨੇ, ਸਾਥੀਓ, ਪੰਜਾਬ ਦੇ ਸੰਘਰਸ਼ ਵੱਲ ਧਿਆਨ ਦਿਓ।
ਇਹਨਾਂ ਦਾ ਕੋਈ ਆਪਸੀ ਪੰਜਾਬ ਲੈਵਲ ਦਾ ਇਹਨਾਂ ਨੇ ਧਰਨਾ ਲਾਇਆ ਹੋਇਆ ਜੀ, ਜਿਹਦੇ ਕਰਕੇ ਸਾਡੇ ਕੰਮ ਰੁਕੇ ਹੋਏ ਸੀ ਕਿ ਸਾਰੇ ਸ਼ਹਿਰ ਦੇ ਇਹ ਕੰਮ ਨਹੀਂ ਕਰਦੇ ਪਏ ਸੀਗੇ ਤੇ ਮਹਿਕਮੇ ਨੇ ਫਿਰ ਥੋੜ੍ਹੀ ਸੈਲਰੀਜ਼ ਦਾ ਕਰਤਾ ਹੋਇਆ ਜਦੋਂ ਬੰਦੇ ਕੰਮ ਨਹੀਂ ਕਰਦੇ ਪਏ ਜੀ। ਫਿਰ ਉਹ ਟੈਂਕੀ 'ਤੇ ਚੜ੍ਹ ਗਏ ਸੀਗੇ ਆਪਦੇ ਹੋਰ ਹੈ ਪੰਜਾਬ ਲੈਵਲ ਦਾ ਹੀ ਧਰਨਾ ਇਹਨਾਂ ਦਾ, ਫਿਰ ਆਸ਼ਵਾਸਨ ਦਿੱਤਾ ਇਹਨਾਂ ਨੂੰ, ਹੁਣ ਥੱਲੇ ਉਤਰ ਆਏ ਹੋਏ ਆ। ਹਾਂ, ਪਾਰਟ ਪੇਮੈਂਟ ਕਰਦੇ ਪਏ ਇਹਨਾਂ ਦੀ, ਉੱਪਰ ਗੱਲ ਕਰਕੇ ਇੱਕ ਵਾਰੀ ਜੋ ਵੀ ਬਕਾਇਆ ਵਗੈਰਾ ਹੈਗਾ, ਪੈਂਡਿੰਗ ਅਮਾਊਂਟ ਹੈਗੀ ਹੈ, ਉਹ ਇੱਕ ਵਾਰੀ ਨੈਕਸਟ ਵੀਕ ਦੇ ਵਿੱਚ ਕੁਛ ਨਾ ਕੁਛ ਕਰਵਾ ਦਾਂਗੇ।
ਹਾਂ ਜੀ, ਤੁਹਾਡਾ?
ਜਗਵੀਰ ਸਿੰਘ ਹੈ ਜੀ।
ਅੱਛਾ, ਇਹ ਕੀ ਕੰਮ ਉੱਧਰ ਕੀ ਤੁਹਾਡੇ ਕੋਲ?
ਮੈਂ ਪੰਜਾਬ ਦਾ ਸੂਬਾ ਜਨਰਲ ਸਕੱਤਰ ਹਾਂ water supply sewerage board outsource worker union ਦਾ ਜੀ। ਇਹ ਸਾਡਾ ਪਿਛਲੇ ਲੰਬੇ ਸਮੇਂ ਤੋਂ punjab sarkar ਦੇ ਨਾਲ ਜਿੰਨੇ ਵੀ ਸੀਵਰੇਜ ਬੋਰਡ ਦੇ ਵਿੱਚ ਕੰਮ ਕਰਦੇ ਆ ਆਊਟਸੋਰਸ ਤੌਰ ਤੇ, ਉਹਨਾਂ ਕਾਮਿਆਂ ਦਾ punjab sarkar ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਜੀ ਔਰ ਸਾਡੀ ਗੱਲ ਹੈ ਜਿਹੜੀ ਇਸ ਸੰਘਰਸ਼ ਦੀ ਰੈਗੂਲਰ ਹੋਣ ਦੇ ਲਈ ਉਹ ਸਰਕਾਰ ਕੋਲੇ ਗੱਲ ਪਈ ਹੈ ਜੀ। ਮੀਟਿੰਗਾਂ ਦਰ ਮੀਟਿੰਗਾਂ ਸਾਡੀਆਂ ਸਰਕਾਰ ਦੇ ਨਾਲ ਹੋ ਰਹੀਆਂ ਨੇ। ਇਹ ਜਿਹੜਾ MODMANDI ਦੇ EMPLOYE ਦਾ ਮਸਲਾ ਸੀ ਤਨਖਾਹਾਂ ਦਾ, ਇਹ ਜਿਹੜੀਆਂ ਪਿਛਲੇ ਹਫਤੇ ਸਾਡੀ ਵਿੱਤ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ, ਉਸ ਦੇ ਵਿੱਚ ਵੀ ਡਾਇਰੈਕਸ਼ਨਾਂ ਕੀਤੀਆਂ ਸੀ ਵਿੱਤ ਮੰਤਰੀ ਸਾਹਿਬ ਵੱਲੋਂ ਕਿ ਇਹਨਾਂ ਦੀਆਂ ਤਨਖਾਹਾਂ ਨੇ ਜਿਹੜੀਆਂ ਇੱਕ ਮਹੀਨਾ ਹੜਤਾਲ ਤੇ ਬੈਠੇ ਆ ਉਹ ਜਾਰੀ ਕੀਤੀਆਂ ਜਾਣ। ਸਾਰੇ ਪੰਜਾਬ ਦੇ ਵਿੱਚ ਤਨਖਾਹਾਂ ਨੇ ਜਿਹੜੀਆਂ ਉਹ ਪੈ ਚੁੱਕੀਆਂ ਨੇ ਵਿੱਤ ਮੰਤਰੀ ਦੀਆਂ ਡਾਇਰੈਕਸ਼ਨਾਂ ਦੇ ਅਨੁਸਾਰ, ਪਰ ਜਿਹੜੀ MODMANDI ਦੀ ਜਾਂ ਬਠਿੰਡਾ ਦੀ ਅਫਸਰਸ਼ਾਹੀ ਹੈ, ਐਕਸੀਅਨ ਸਾਹਿਬ ਨੇ, SDO ਸਾਹਿਬ, ਜੇਈ ਸਾਹਿਬ, ਇਹਨਾਂ ਨੇ ਵਿੱਤ ਮੰਤਰੀ ਸਾਹਿਬ ਦੀਆਂ ਡਾਇਰੈਕਸ਼ਨਾਂ ਨੂੰ ਵੀ ਛਿੱਕੇ ਟੰਗਿਆ ਹੋਇਆ। ਔਰ ਹੁਣ ਸਾਡਾ ਪ੍ਰਸ਼ਾਸਨ ਦੇ CID ਦੇ ਤਾਲਮੇਲ ਦੇ ਨਾਲ ਜਿਹੜਾ ਉਹ ਤਨਖਾਹ ਹੈ ਉਹ ਪਾਉਣ ਨੂੰ ਐਗਰੀ ਹੋਏ ਆ। 5000 ਰੁਪਇਆ, 5-5000 ਰੁਪਇਆ ਕੈਸ਼ ਦੇਣਗੇ ਹੁਣ ਸਾਨੂੰ, ਅਤੇ ਕੱਲ੍ਹ ਨੂੰ ਜਿਹੜੀ ਬਣਦੀ ਜਿਹੜੀ ਰਹਿੰਦੀ ਤਨਖਾਹ ਹੈ ਉਹ 11 ਵਜੇ ਤੱਕ ਕਹਿ ਰਹੇ ਜੀ।
ਕਿੰਨੇ ਮਹੀਨੇ ਦੀ ਤਨਖਾਹਾਂ ਰਹਿੰਦੀਆਂ ਤੁਹਾਡੇ?
ਇਹ ਜੀ ਜਿਹੜਾ ਸਾਡਾ ਜੂਨ ਦੇ ਵਿੱਚ ਸੰਘਰਸ਼ ਚੱਲਿਆ ਸੀ, ਇਹ 10 ਜੂਨ ਤੋਂ 9 ਜੁਲਾਈ ਤੱਕ, ਉਸ ਮਹੀਨੇ ਦੀ ਵੀ ਤਨਖਾਹ ਖੜ੍ਹੀ ਹੈ। ਬਾਕੀ ਜਿਹੜਾ ਅਸੀਂ ਸੰਘਰਸ਼ ਕਰਦੇ ਹਾਂ ਉਸ ਸੰਘਰਸ਼ ਦੀ ਵੀ ਇਹ ਤਨਖਾਹ ਹੈ ਜਿਹੜੀ ਉਹ ਕੱਟ ਲੈਂਦੇ ਨੇ। ਮੰਨ ਕੇ ਸਰਕਾਰ ਕਹਿੰਦੀ ਹੈ ਵੀ ਸੰਘਰਸ਼ 'ਤੇ ਬੈਠੇ ਨੇ ਜਿਹੜੇ EMPLOYEES, ਉਹਨਾਂ ਦੀ ਇਹ ਤਨਖਾਹ ਪਾਈ ਜਾਵੇ, ਉਹਨਾਂ ਹਦਾਇਤਾਂ ਨੂੰ ਵੀ ਇਹ ਛਿੱਕੇ ਟੰਗ ਰਹੇ ਨੇ।
ਕੋਈ ਟੈਂਕੀ ਤੇ ਕਿੰਨੀ ਚਿਰ ਤੱਕ ਚੜੇ ਰਹੇ? ਰਾਤ ਤੱਕ ਉੱਥੇ ਸੀ ਉਹ ਤੁਹਾਡੇ?
ਹਾਂਜੀ, ਰਾਤ ਤੱਕ।
ਕੱਲ੍ਹ ਤੋਂ ਜੁੜੇ ਹੈ?
ਹਾਂਜੀ, ਕੱਲ੍ਹ ਹੁਣ ਤਾਂ ਅਸੀਂ ਤਾਰ ਲਏ ਜੀ।
ਅੱਛਾ।
ਹਾਂਜੀ, ਕੋਟ ਫੱਤੇ ਦੀਆਂ ਵੀ ਬਾਕੀ ਜੀ ਪਿਛਲੇ ਲੰਬੇ ਸਮੇਂ ਤੋਂ 7 ਤਨਖਾਹਾਂ ਪੈਂਡਿੰਗ ਨੇ, ਉੱਧਰ ਵੀ ਮੰਨ ਕੇ ਇਹ ਅਫਸਰਸ਼ਾਹੀ ਬਿਲਕੁਲ ਵੀ ਧਿਆਨ ਨਹੀਂ ਦੇ ਰਹੀ। ਸੀਓ ਮੈਡਮ ਦੀਆਂ ਵੀ ਹਦਾਇਤਾਂ ਹੋ ਗਈਆਂ। ਬਾਕੀ ਹੁਣ ਜਿਹੜੀ ਵੀ ਸਾਡੀ punjab sarkar ਦੇ ਨਾਲ ਜਦੋਂ ਵੀ ਮੀਟਿੰਗ ਹੁੰਦੀ ਹੈ, ਉੱਥੇ ਵੀ ਅਸੀਂ ਇਹ ਮੁੱਦਾ ਜਿਹੜਾ ਉਹ ਚੱਕਾਂਗੇ ਕਿ MODMANDI ਦੇ ਵਿੱਚ ਹੀ ਇਹ ਕਿਉਂ ਜ਼ਿਆਦਾ ਹੋ ਰਿਹਾ ਹੈ, ਕਿਉਂਕਿ ਪ੍ਰਸ਼ਾਸਨ ਹੁਣ ਕਹਿ ਰਿਹਾ ਸੀ, ਕਹਿੰਦੇ ਵੀ MODMANDI ਦਾ ਜਿਹੜਾ ਬੁਰਾ ਹਾਲ ਹੈ ਜਿਹੜਾ ਉਹ ਬਹੁਤ ਜ਼ਿਆਦਾ ਹੈ, ਪਾਣੀ ਇਸ ਤਰ੍ਹਾਂ ਖੜ੍ਹਾ ਹੈ, ਲੋਕਾਂ ਦੇ ਘਰਾਂ ਅੰਦਰ ਵੜ ਰਿਹਾ, ਗੰਦਾ ਪਾਣੀ ਪੀ ਰਹੇ ਲੋਕ। ਮੈਂ ਪੰਜਾਬ ਦੇ ਲੋਕਾਂ ਨੂੰ ਜਾਂ ਪੰਜਾਬ ਦੀ ਅਫਸਰਸ਼ਾਹੀ ਨੂੰ, ਸਾਡੀ punjab sarkar ਨੂੰ ਇਹੀ ਪੁੱਛਣਾ ਚਾਹੁੰਦਾ ਕਿ ਸੀਵਰੇਜ ਬੋਰਡ ਦੇ ਵਿੱਚ ਇੰਨੇ ਲੰਬੇ ਸਮੇਂ ਤੋਂ 300 ਰੁਪਏ ਦਾ ਸੰਤਾਪ ਹੰਢਾ ਰਹੇ ਨੇ ਇਹ ਮੁਲਾਜ਼ਮ, ਕੀ ਗੱਲ ਸਾਡਾ ਬੁਰਾ ਹਾਲ ਨਹੀਂ ਹੈਗਾ? ਸੋ ਇਸੇ ਕਰਕੇ ਪੰਜਾਬ ਦੇ ਜਿੰਨੇ ਵੀ ਸੀਵਰੇਜ ਬੋਰਡ ਦੇ ਵਿੱਚ ਕੰਮ ਕਰਦੇ ਮੁਲਾਜ਼ਮ ਨੇ, ਸਾਥੀਓ, ਪੰਜਾਬ ਦੇ ਸੰਘਰਸ਼ ਵੱਲ ਧਿਆਨ ਦਿਓ। ਇਹ ਤਨਖਾਹਾਂ ਨੇ ਜਿਹੜੀਆਂ ਅਫਸਰਸ਼ਾਹੀ ਨੂੰ ਨਾ ਦੇਣ ਦਿਓ, 2 ਮਹੀਨੇ ਦਾ ਦੇਣਗੀਆਂ, 3 ਮਹੀਨੇ ਦਾ ਦੇਣਗੀਆਂ, ਪਰ ਜਿਹੜਾ ਆਪਾਂ ਇਹ ਵੱਡਾ ਸੰਘਰਸ਼ ਵਿੱਢਿਆ ਹੋਇਆ ਪੰਜਾਬ ਪੱਧਰ ਦਾ, ਤੇ ਉਹਨੂੰ ਆਪਾਂ ਜਿੱਤ ਕੇ ਜਲਦੀ ਜਲਦੀ ਵਾਪਸ ਆਈਏ ਤੇ ਤਨਖਾਹਾਂ ਨੇ ਜਿਹੜੀਆਂ ਆਪਾਂ ਉਹ ਜਾਰੀ ਕਰਵਾ ਲਵਾਂਗੇ, ਚਾਹੇ 2 ਮਹੀਨਿਆਂ ਦੀਆਂ ਰੱਖ ਲੈਣ, ਇਹ 3 ਮਹੀਨੇ ਦੀਆਂ ਰੱਖ ਲੈਣ। ਸੋ ਇਹ ਤਨਖਾਹਾਂ ਆਪਾਂ ਜਾਰੀ ਕਰਾ ਕੇ ਹਟਾਂਗੇ।
ਜੇ ਤਨਖਾਹਾਂ ਨਹੀਂ ਦਿੰਦਾ, ਅਗਲਾ ਸੰਘਰਸ਼ ਕੀ ਹੈ ਤੁਹਾਡਾ?
ਦੇਖੋ ਜੀ, ਅਗਲਾ ਸੰਘਰਸ਼ ਤਾਂ ਹਲੇ ਮੰਨ ਕੇ ਸਾਡਾ ਪੰਜਾਬ ਪੱਧਰ ਤੇ 3 ਮੰਗਾਂ ਨੇ ਸਾਡੀਆਂ ਵੀ ਮਹਿਕਮੇ ਦੇ ਵਿੱਚ ਮਰਜ ਕਰਕੇ ਇਹਨਾਂ ਨੂੰ ਮੁਲਾਜ਼ਮਾਂ ਨੂੰ ਰੈਗੂਲਰ ਕੀਤਾ ਜਾਵੇ। ਦੂਸਰਾ 1948 ਕਾਨੂੰਨ ਦੇ ਤਹਿਤ 35 ਤੋਂ 40 ਹਜ਼ਾਰ ਰੁਪਏ ਤਨਖਾਹ ਹੈ ਜਿਹੜੀ ਇਹਨਾਂ ਮੁਲਾਜ਼ਮਾਂ ਦੀ ਕੀਤੀ ਜਾਵੇ। ਤੀਜੀ ਮੰਗ ਹੈ ਜਿਹੜੀ ਸਾਡੀ, ਜੋ EMPLOYEES ਸਾਡੇ ਰਿਟਾਇਰਮੈਂਟ ਦੀ ਕਤਾਰ 'ਤੇ ਨੇ, 25-25 30-30 ਸਾਲ ਹੋ ਗਏ ਉਹਨਾਂ ਨੂੰ ਕੰਮ ਕਰਦਿਆਂ ਨੂੰ, 10-10 ਹਜ਼ਾਰ ਰੁਪਏ 'ਤੇ, ਉਹਨਾਂ ਦੀ ਨੌਕਰੀ ਦੀ ਉਮਰ ਹੈ ਜਿਹੜੀ 65 ਸਾਲ ਕੀਤੀ ਜਾਵੇ। ਹਲੇ ਤੱਕ ਅਸੀਂ ਉਹਨਾਂ 3 ਮੰਗਾਂ 'ਤੇ ਸਟੈਂਡ ਕਰਦੇ ਹਾਂ ਜੀ। ਤਨਖਾਹਾਂ ਨੇ ਜਿਹੜੀਆਂ ਸਾਡੀਆਂ ਲੋਕਲ ਮੰਗਾਂ, ਉਹਨਾਂ ਨੂੰ ਅਸੀਂ ਬਾਅਦ ਦੇ ਵਿੱਚ ਦੇਖਾਂਗੇ, ਉਹ ਤਾਂ ਅਸੀਂ ਜਾਰੀ ਕਰਵਾ ਹੀ ਲੈਣੀਆਂ ਨੇ ਸਰ। ਹਾਂਜੀ।